ਮੌਜੂਦਾ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀਆਂ ਬਾਈਟਾਂ ਨੇ, ਉਹਨਾਂ ਦੀਆਂ ਬਕਾਇਦਾ ਇੰਟਰਵਿਊਆਂ ਨੇ, ਉਹਨਾਂ ਨੇ ਕਿਹਾ ਕਿ 23 ਦੀਆਂ 23 ਫਸਲਾਂ ਤੇ ਮੈਂ MSP ਦੇਵਾਂਗਾ, ਸਟੇਟ ਜਿਹੜੀ ਹੈ MSP ਦੇਵੇਗੀ, ਕਿਸਾਨਾਂ ਦੀ ਜਿਹੜੀ ਅਸੀਂ ਜੂਨ ਸੁਧਾਰ ਦਾਂਗੇ। ਪਰ ਅੱਜ ਤੱਕ ਜਿਹੜੀ ਆ ਉਹ ਗੱਲ ਜਿਹੜੀ ਹੈ ਸਿਰਫ ਤੇ ਸਿਰਫ ਇੱਕ ਲਾਰਾ ਸਾਬਤ ਹੋਈ। ਕਿਸਾਨਾਂ ਦੇ ਲੀਡਰ ਨੇ ਜਿਹੜੇ ਹੁਣ ਧਰਨਾ ਵੀ ਲਾ ਕੇ ਬੈਠੇ ਨੇ ਡੱਲੇਵਾਲ ਜੀ, ਉਹਨਾਂ ਦੀ ਇੱਕ ਵੀਡੀਓ ਸੁਣੀ, ਉਹ ਕਹਿੰਦਾ ਕਿ ਵੇਖੋ ਮੋਦੀ ਦਾ ਜਿਹੜਾ ਗ੍ਰਾਫ ਹੈ ਉਹ ਬੜਾ ਉੱਚਾ ਹੋ ਗਿਆ ਤੇ ਅਸੀਂ ਧਰਨਾ ਤਾਂ ਲਾਇਆ ਕਿ ਮੋਦੀ ਨੂੰ, ਭਾਜਪਾ ਨੂੰ ਹਰਾਇਆ ਜਾਵੇ। ਸੋ ਮੈਨੂੰ ਕਈ ਵਾਰ ਐਂ ਲੱਗਦਾ ਵੀ ਇਹਨਾਂ ਦਾ ਜਿਹੜਾ ਅਸਲ ਨਿਸ਼ਾਨਾ ਡੱਲੇਵਾਲ ਜੀ ਉਹਨਾਂ ਦਾ ਵੀ ਉਹ ਭਾਜਪਾ ਨੂੰ ਹਰਾਉਣ ਦਾ ਜ਼ਿਆਦਾ ਆ ਤੇ ਕਿਸਾਨੀ ਮੁੱਦਿਆਂ ਦਾ ਘੱਟ ਜਾਪਦਾ। ਕੀ ਗੱਲ ਆ MSP ਦੇ ਮਸਲੇ ਦੇ ਤੇ ਵੇਖੋ ਹੁਣ ਕਾਂਗਰਸ ਨੇ ਕਿੰਨਾ ਚਿਰ ਰਾਜ ਕੀਤਾ, ਉਹ ਅੱਜ ਕਹਿ ਰਹੇ ਆ ਕਿ ਅਸੀਂ ਤੁਹਾਨੂੰ MSP ਦਾਂਗੇ ਜਦੋਂ ਹੁਣ ਸਰਕਾਰ ਆਊਗੀ, ਤੇ ਜਦੋਂ ਪਹਿਲਾਂ ਇੰਨਾ ਚਿਰ ਸਰਕਾਰ ਸੱਤਾ 'ਚ ਰਹੀ, 10 ਸਾਲ ਡਾਕਟਰ ਮਨਮੋਹਨ ਸਿੰਘ ਜੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਕਾਂਗਰਸ ਸੱਤਾ ਦੇ ਵਿੱਚ ਰਹੀ, ਇਹ MSP ਉਦੋਂ ਵੀ ਦਿੱਤੀ ਜਾ ਸਕਦੀ ਸੀ, ਕਿਸਾਨਾਂ ਦੇ ਮਸਲੇ ਉਦੋਂ ਵੀ ਹੱਲ ਕੀਤੇ ਜਾ ਸਕਦੇ ਸੀ।
ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਬੀਜੇਪੀ ਦਾ, ਉਹ ਕਿਉਂ ਕੀਤਾ ਜਾ ਰਿਹਾ ਹੈ, ਕੀ ਕਾਰਨ ਨੇ, ਉਹ ਕੌਣ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ?
ਜਿਹੜੇ ਥੱਲੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਪਾਰਟੀਆਂ ਦੇ ਵਰਕਰ ਨੇ, ਮੰਨ ਲਓ ਕੋਈ ਕਾਂਗਰਸ ਦੇ ਹੈਗੇ ਨੇ ਵਰਕਰ ਪਾਰਟੀ ਦੇ, ਕੁਝ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਮੁੜ ਕੇ ਕਿਸਾਨ ਜਥੇਬੰਦੀਆਂ ਦਾ ਸਹਾਰਾ ਲੈਂਦੇ ਆ। ਕਿਸਾਨ ਜਥੇਬੰਦੀ ਨੂੰ ਸਗੋਂ ਉਹ ਵਰਤ ਰਿਹਾ। ਉਹ ਜਿੱਦਣ ਤੇ ਕੋਈ ਧਰਨਾ ਹੁੰਦਾ ਉਦਣ ਤੇ ਉੱਥੇ ਚੱਲ ਜਾਂਦੇ ਉਹਨਾਂ ਦੇ ਨਾਲ, ਪਰ ਪਿੰਡਾਂ ਦੇ ਵਿੱਚ ਆਣ ਕੇ ਮੁੜ ਕੇ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਫਿਰ ਉਹ ਕਾਂਗਰਸ ਦੇ ਵਰਕਰ ਨੇ। ਮੈਂ ਇੱਥੇ ਕਈ ਜਣੇ ਨੂੰ ਮੈਂ ਖੁਦ ਜਾਣਦਾ ਜਿਹੜੇ ਉਸ ਤਰ੍ਹਾਂ ਦੇ ਆਪਣੇ ਆਪ ਨੂੰ ਕਿਸਾਨਾਂ ਦੇ, ਕਿਸਾਨ ਯੂਨੀਅਨ ਦੇ ਵਰਕਰ ਕਹਿੰਦੇ ਨੇ ਜਾਂ ਉਹ ਜਥੇਬੰਦੀਆਂ ਦੇ ਆਗੂ ਵੀ ਕਹਿੰਦੇ ਨੇ, ਪਰ ਪਿੰਡਾਂ ਦੇ ਵਿੱਚ ਉਹ ਇੱਕ ਖਾਸ ਪਾਰਟੀ ਮੰਨ ਲਓ ਜਾਂ ਉਹ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਉਹ ਕਾਂਗਰਸ ਦੇ ਵਰਕਰ ਬਣ ਕੇ ਪੂਰਾ ਕੰਮ ਕਰ ਰਹੇ ਨੇ। ਲੋਕਾਂ ਨੂੰ ਜਿਸ ਤਰ੍ਹਾਂ ਚੋਣ ਪ੍ਰਣਾਲੀ ਰਾਹੀਂ ਦੂਜੇ ਆਮ ਬੰਦੇ ਜਾਂ ਪਾਰਟੀਆਂ ਦੇ ਵਰਕਰ ਜਿਸ ਤਰ੍ਹਾਂ ਕਹਿੰਦੇ ਨੇ ਕਿ ਇਹਨੂੰ ਵੋਟ ਪਾਓ, ਇਹਨੂੰ ਵੋਟ ਪਾਓ, ਮੈਂ ਉਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਵੇਖਿਆ। ਮੈਂ ਉਹਨਾਂ ਨੂੰ ਇੱਥੋਂ ਦੇ ਜਿਹੜੇ ਲੋਕਲ ਲੀਡਰ ਨੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਇਕੱਠ ਕਰਦੇ ਉਹਨਾਂ ਨਾਲ ਸਟੇਜਾਂ ਤੇ ਖੁਦ ਵੇਖਿਆ। ਸੋ ਇਹ ਜਿਹੜੀ ਬੜੀ ਮਾੜੀ ਗੱਲ ਆ ਕਿ ਆਪਾਂ ਕਿਸਾਨ ਜਥੇਬੰਦੀਆਂ ਨੂੰ ਵਰਤਦੇ ਹਾਂ ਔਰ ਉਹਨਾਂ ਦਾ ਨਾਂ ਲੈ ਕੇ ਤੇ ਅਸੀਂ ਪਾਰਟੀਆਂ ਦੇ ਵਿੱਚ ਕੰਮ ਕਰਦੇ ਹਾਂ ਤੇ ਦੂਜੀ ਪਾਰਟੀ ਦੀ ਸਾਖ ਨੂੰ ਖਰਾਬ ਕਰਨਾ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਚੁਣਾਵੀ ਮਾਹੌਲ ਜਿਹੜਾ ਹੈ ਇਸ ਵੇਲੇ ਪੂਰੀ ਤਰ੍ਹਾਂ ਚਰਮ ਸੀਮਾ ਤੇ ਹੈ ਤੇ ਹਰੇਕ ਪਾਰਟੀ ਦਾ ਉਮੀਦਵਾਰ ਆਪਣੀ ਤਰ੍ਹਾਂ ਨਾਲ ਜਿਹੜਾ ਹੈ ਉਹ ਆਪਣਾ ਪ੍ਰਚਾਰ ਕਰਦਾ ਨਜ਼ਰ ਆ ਰਿਹਾ ਹੈ। ਮੇਰੇ ਨਾਲ ਨੇ ਆਮ ਆਦਮੀ ਪਾਰਟੀ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ, ਜਿਹੜੇ ਕਿ ਵਿਧਾਇਕ ਦੀ ਜਿਹੜੀ ਹੈ ਚੋਣ ਵੀ ਲੜ ਚੁੱਕੇ ਨੇ ਅਟਾਰੀ ਹਲਕੇ ਤੋਂ। ਮੈਂ ਗੱਲਬਾਤ ਕਰਾਂਗਾ ਜਹਾਂਗੀਰ ਸਾਹਿਬ ਦੇ ਨਾਲ। ਜਹਾਂਗੀਰ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਹਰ ਪਲ ਖਬਰ ਇੰਡੀਆ ਦੀ ਤਾਂ ਚੈਨਲ ਤੇ ਸਾਨੂੰ ਬੁਲਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਹਾਂਗੀਰ ਸਾਹਿਬ, ਪਹਿਲੇ ਸਵਾਲ ਇਹੀ ਉੱਠਦਾ ਹੈ ਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਔਰ ਪਾਰਟੀ ਦੀ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੁੰਦੀ ਹੈ, ਸੱਤਾ ਧਿਰ ਨੂੰ ਛੱਡ ਕੇ ਤੁਸੀਂ ਬੀਜੇਪੀ ਦੇ ਵਿੱਚ ਆਏ ਹੋ, ਕੀ ਕਾਰਨ ਰਹਿ ਗਏ ਨੇ?
ਜੀ, ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਬਹੁਤ ਲੰਮੇ ਸਮੇਂ ਤੋਂ ਛੱਡ ਚੁੱਕੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਆਈਡੀਓਲੋਜੀ ਨੂੰ ਲੈ ਕੇ ਅਸੀਂ ਆਏ ਸੀ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਉਸ ਆਈਡੀਓਲੋਜੀ ਤੋਂ ਬਹੁਤ ਜ਼ਿਆਦਾ ਦੂਰ ਆ। ਉਹ ਜੋ ਕੁਝ ਗੱਲਾਂ ਕਰਦੇ ਨੇ, ਲੋਕਾਂ ਨੂੰ ਵਿਖਾਉਂਦੇ ਨੇ, ਅਸਲ ਦੇ ਵਿੱਚ ਅਸਲੀਅਤ ਕੁਝ ਹੋਰ ਆ, ਪਰਦੇ ਦੇ ਪਿੱਛੇ ਗੱਲ ਹੋਰ ਆ। ਤੇ ਲੋਕਾਂ ਨੂੰ ਜਿਹੜਾ ਉਹ ਗੱਲਬਾਤਾਂ ਦੇ ਰਾਹੀਂ ਜਾਂ ਸਟੇਜੀ ਜਿਹੜੀਆਂ ਗੱਲਾਂ ਨੇ, ਲੱਛੇਦਾਰ ਜਿਹੜੇ ਭਾਸ਼ਣ ਆ, ਉਹ ਸਿਰਫ ਲੱਛੇਦਾਰ ਭਾਸ਼ਣਾਂ ਤੱਕ ਹੀ ਸੀਮਿਤ ਆ। ਪ੍ਰੈਕਟੀਕਲ ਤੁਸੀਂ ਵੇਖ ਲਓ ਕਿ 2 ਸਾਲ ਸਰਕਾਰ ਬਣੀ ਨੂੰ ਹੋ ਗਏ। ਪਹਿਲਾਂ ਤਾਂ ਆਪਾਂ ਕਹਿੰਦੇ ਹਾਂ ਵੀ ਆਪਾਂ ਸੱਤਾ 'ਚ ਨਹੀਂ ਹੈਗੇ, ਹੁਣ ਸੱਤਾ ਦੇ ਵਿੱਚ ਆਇਆਂ ਨੂੰ 2 ਸਾਲ ਹੋ ਗਏ ਤੇ 2 ਸਾਲਾਂ ਦੇ ਵਿੱਚ ਅੱਜ ਤੱਕ ਮੈਂ ਤੇ ਵੇਖਿਆ ਨਹੀਂ ਵੀ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਇਹਨਾਂ ਨੇ ਪੂਰੇ ਕੀਤੇ। ਹੁਣ ਸਭ ਤੋਂ ਵੱਡੀ ਗੱਲ ਇਹਨਾਂ ਨੇ ਇਹ ਕਹੀ ਸੀ ਕਿ ਉਹ ਜਿਹੜੀ ਸਾਡੀ ਇੱਕ ਭੈਣ ਆ, ਕੈਬਨਿਟ ਦੇ ਵਿੱਚ ਮਿਨਿਸਟਰ ਵੀ ਨੇ, ਅਨਮੋਲ ਗਗਨ ਮਾਨ ਜੀ, ਉਹ ਕਹਿੰਦੇ ਸੀ ਕਿ ਤੁਸੀਂ ਸਾਨੂੰ ਸੱਤਾ ਦਿਓ, ਉਦੋਂ ਕਾਂਗਰਸ ਦੀ ਸਰਕਾਰ ਸੀ, ਕਿ ਸਾਨੂੰ ਤੁਸੀਂ ਸੱਤਾ ਦਿਓ, ਅਸੀਂ 5 ਮਿੰਟਾਂ 'ਚ ਐਮਐਸਪੀ ਦਾਂਗੇ।
ਅਨਮੋਲ ਗਗਨ ਮਾਨ।
ਉਸ ਤੋਂ ਬਾਅਦ ਜਿਹੜੇ ਸਾਡੇ ਮੌਜੂਦਾ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀਆਂ ਬਾਈਟਾਂ ਨੇ, ਉਹਨਾਂ ਦੀਆਂ ਬਕਾਇਦਾ ਇੰਟਰਵਿਊਆਂ ਨੇ, ਉਹਨਾਂ ਨੇ ਕਿਹਾ ਕਿ 23 ਦੀਆਂ 23 ਫਸਲਾਂ ਤੇ ਮੈਂ ਐਮਐਸਪੀ ਦੇਵਾਂਗਾ, ਸਟੇਟ ਜਿਹੜੀ ਹੈ ਐਮਐਸਪੀ ਦੇਵੇਗੀ, ਕਿਸਾਨਾਂ ਦੀ ਜਿਹੜੀ ਅਸੀਂ ਜੂਨ ਸੁਧਾਰ ਦਾਂਗੇ। ਪਰ ਅੱਜ ਤੱਕ ਜਿਹੜੀ ਆ ਉਹ ਗੱਲ ਜਿਹੜੀ ਹੈ ਸਿਰਫ ਤੇ ਸਿਰਫ ਇੱਕ ਲਾਰਾ ਸਾਬਤ ਹੋਈ, ਇੱਕ ਝੂਠਾ ਵਾਅਦਾ ਸਾਬਤ ਹੋਈ, ਉਹ ਅਜੇ ਤੱਕ ਵਫਾ ਨਹੀਂ ਹੋਇਆ ਵਾਅਦਾ।
ਜਹਾਂਗੀਰ ਸਾਹਿਬ, ਜਿੱਦਾਂ ਦੇ ਉਹ ਵਾਅਦੇ ਸੀਗੇ, ਉਹ ਐਮਐਸਪੀ ਦੀ ਗੱਲ ਕੀਤੀ ਜਾ ਰਹੀ ਸੀ ਉਦੋਂ ਅਨਮੋਲ ਗਗਨ ਮਾਨ ਉਹਨਾਂ ਨੇ ਵੀ ਕੀਤੀ ਸੀ। ਹਾਲਾਂਕਿ ਇਹ ਕੇਂਦਰ ਦੇ ਅੰਡਰ ਆਉਂਦੀਆਂ ਗੱਲਾਂ ਨੇ ਐਮਐਸਪੀ ਜਿਹੜੀਆਂ, ਇਹ ਹੁਣ ਗੱਲਾਂ ਜਿਹੜੀਆਂ ਨੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਇਹ ਕੇਂਦਰ ਦਾ ਮੁੱਦਾ ਹੈ, ਕੇਂਦਰ ਚੁੱਕ ਸਕਦਾ, ਕੇਂਦਰ ਦੇ ਸਕਦਾ ਐਮਐਸਪੀ, ਮੈਂ ਨਹੀਂ ਦੇ ਸਕਦਾ। ਕਿਸ ਤਰੀਕੇ ਨਾਲ ਦੇਖਦੇ ਹੋ? ਉਦੋਂ ਫਿਰ ਬਿਆਨਬਾਜ਼ੀ ਕਰਨ ਦੀ ਕੀ ਜ਼ਰੂਰਤ?
ਵੇਖੋ, ਹੁਣ ਗੱਲਾਂ ਜਿਹੜੀਆਂ ਨੇ ਨਾ, ਇਹ ਆਪਣੀ ਕਹਿ ਲਓ ਪੰਜਾਬੀ 'ਚ ਆਪਾਂ ਜਿਹਨੂੰ ਕਹਿੰਦੇ ਹਾਂ ਕਿ ਆਪਣੀ ਖੱਲ ਬਚਾਉਣ ਲਈ ਤਾਂ ਕਰ ਰਹੇ ਨੇ, ਜਦ ਕਿ ਇਹਨਾਂ ਦੀਆਂ ਕੁਝ ਜਥੇਬੰਦੀਆਂ, ਇਹਨਾਂ ਦੇ ਵਿੱਚੋਂ ਹੀ ਕਿਸਾਨ ਲੀਡਰ ਜਿਹੜੇ ਨੇ, ਬੜੇ ਜਿਹੜੇ ਸੁਲਝੇ ਹੋਏ ਕਿਸਾਨ ਲੀਡਰ ਨੇ, ਬੜੇ ਪੰਜਾਬ ਲੈਵਲ ਦੇ ਇਹਨਾਂ ਦੇ ਲੀਡਰ ਨੇ, ਉਹ ਖੁਦ ਕਹਿੰਦੇ ਨੇ ਕਿ ਨਹੀਂ, ਇਹ ਸਟੇਟ ਦੇ ਸਕਦੀ ਹੈ, ਸਟੇਟ ਦਾ ਵਿਸ਼ਾ ਆ ਖੇਤੀਬਾੜੀ, ਸਟੇਟ ਜਿਹੜੀ ਉਹ ਐਮਐਸਪੀ ਦੇ ਸਕਦੀ ਹੈ। ਤੇ ਭਗਵੰਤ ਸਿੰਘ ਮਾਨ ਜਿਹੜੇ ਆ ਐਮਐਸਪੀ ਦੇ ਮਸਲੇ ਤੇ ਜਿਹੜੀ ਗੇਂਦ ਆ ਇਹ ਕੇਂਦਰ ਦੇ ਪਾਲੇ ਸੁੱਟ ਕੇ ਤੇ ਆਪਣੀ ਜਾਨ ਬਚਾਉਣਾ ਚਾਹੁੰਦੇ ਆ।
ਫਿਰ ਕਿਸਾਨ ਜਿਹੜੇ ਨੇ, ਫਾਰਮਰ ਯੂਨੀਅਨ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਭਗਵੰਤ ਮਾਨ ਦਾ ਵਿਰੋਧ ਕਰਨ ਦੀ ਬਜਾਏ ਸੈਂਟਰ ਦਾ ਵਿਰੋਧ ਕਿਉਂ ਕਰ ਰਹੀਆਂ, ਬੀਜੇਪੀ ਦਾ ਵਿਰੋਧ ਕਿਉਂ ਕਰ ਰਹੀਆਂ? ਕਿਉਂਕਿ ਜੇ ਐਮਐਸਪੀ ਦੇਣ ਦੇ ਉਹਨਾਂ ਕੋਲ ਪਾਵਰ ਹੈਗੀ ਆ ਸਟੇਟ ਦੇ ਕੋਲ, ਤੇ ਫਿਰ ਉਹਨਾਂ ਕੋਲ ਕਿਉਂ ਨਹੀਂ ਮੰਗੀ ਜਾਂਦੀ?
ਵੇਖੋ, ਜਿਹੜੀਆਂ ਤੇ ਕੁਝ ਕਿਸਾਨ ਜਥੇਬੰਦੀਆਂ ਨੇ, ਮੈਂ ਇੱਕ ਦਿਨ ਇੱਕ ਬਾਈਟ ਵੀ ਸੁਣੀ ਸੀ, ਇੱਕ ਇੰਟਰਵਿਊ ਸੁਣੀ ਸੀ, ਕਿਸਾਨਾਂ ਦੇ ਲੀਡਰ ਨੇ ਜਿਹੜੇ ਹੁਣ ਧਰਨਾ ਵੀ ਲਾ ਕੇ ਬੈਠੇ ਨੇ, ਡੱਲੇਵਾਲ ਜੀ, ਉਹਨਾਂ ਦੀ ਇੱਕ ਵੀਡੀਓ ਸੁਣੀ, ਉਹ ਕਹਿੰਦਾ ਕਿ ਵੇਖੋ ਮੋਦੀ ਦਾ ਜਿਹੜਾ ਗ੍ਰਾਫ ਹੈ ਉਹ ਬੜਾ ਉੱਚਾ ਹੋ ਗਿਆ ਤੇ ਅਸੀਂ ਧਰਨਾ ਤਾਂ ਲਾਇਆ ਕਿ ਮੋਦੀ ਨੂੰ, ਭਾਜਪਾ ਨੂੰ ਹਰਾਇਆ ਜਾਵੇ। ਸੋ ਮੈਨੂੰ ਕਈ ਵਾਰ ਐਂ ਲੱਗਦਾ ਵੀ ਇਹਨਾਂ ਦਾ ਜਿਹੜਾ ਅਸਲ ਨਿਸ਼ਾਨਾ ਡੱਲੇਵਾਲ ਜੀ ਹੁਣਾਂ ਦਾ ਵੀ ਉਹ ਭਾਜਪਾ ਨੂੰ ਹਰਾਉਣ ਦਾ ਜ਼ਿਆਦਾ ਆ ਤੇ ਕਿਸਾਨੀ ਮੁੱਦਿਆਂ ਦਾ ਘੱਟ ਜਾਪਦਾ। ਤੇ ਦੂਜੇ ਨੰਬਰ ਤੇ ਜਿਹੜੀ ਐਮਐਸਪੀ ਦੀ ਗੱਲ ਆ, ਐਮਐਸਪੀ ਦੇ ਮਸਲੇ ਦੇ ਤੇ ਵੇਖੋ ਹੁਣ ਕਾਂਗਰਸ ਨੇ ਕਿੰਨਾ ਚਿਰ ਰਾਜ ਕੀਤਾ, ਉਹ ਅੱਜ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਐਮਐਸਪੀ ਦਾਂਗੇ ਜਦੋਂ ਹੁਣ ਸਰਕਾਰ ਆਊਗੀ। ਤੇ ਜਦੋਂ ਪਹਿਲਾਂ ਇੰਨਾ ਚਿਰ ਸਰਕਾਰ ਸੱਤਾ 'ਚ ਰਹੀ, 10 ਸਾਲ ਡਾਕਟਰ ਮਨਮੋਹਨ ਸਿੰਘ ਜੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਕਾਂਗਰਸ ਸੱਤਾ ਦੇ ਵਿੱਚ ਰਹੀ, ਇਹ ਐਮਐਸਪੀ ਉਦੋਂ ਵੀ ਦਿੱਤੀ ਜਾ ਸਕਦੀ ਸੀ, ਕਿਸਾਨਾਂ ਦੇ ਮਸਲੇ ਉਦੋਂ ਵੀ ਹੱਲ ਕੀਤੇ ਜਾ ਸਕਦੇ ਸੀ। ਕਿ ਹੁਣ ਹੀ ਆਣ ਕੇ ਇਹਨਾਂ ਕਿਸਾਨਾਂ ਦੇ ਨਾਲ ਹਮਦਰਦੀ ਕਿਉਂ ਦਿੱਤੀ ਜਾ ਰਹੀ ਆ? ਸੋ ਸਾਨੂੰ ਐਂ ਲੱਗਦਾ ਕਿ ਜਿਹੜੀਆਂ ਕੁਝ ਪਾਰਟੀਆਂ ਜਿਹੜੀਆਂ ਨੇ, ਉਹ ਜਾਣ ਬੁੱਝ ਕੇ ਜਿਹੜਾ ਇਦਾਂ ਇਹਨਾਂ ਕੋਲ ਕਰਵਾਇਆ ਜਾ ਰਿਹਾ।
ਅੱਛਾ, ਤੁਸੀਂ ਰਿਜ਼ਰਵ ਸੀਟ ਤੋਂ ਚੋਣ ਲੜੀ ਹੈ ਤੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਰਹੇ ਹੋ ਹਮੇਸ਼ਾ ਹੀ, ਤੇ ਅੱਜ ਕਿਸਾਨ ਤੇ ਮਜ਼ਦੂਰ ਤਾਂ ਇੱਕ ਹੀ ਲੜਾਈ ਲੜ ਰਹੇ ਆ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ, ਤੇ ਫਿਰ ਤੁਸੀਂ ਉਹਨਾਂ ਨੂੰ ਮਤਲਬ ਕਿਸ ਤਰੀਕੇ ਨਾਲ ਕਹਿ ਰਹੇ ਹੋ ਕਿ ਉਹ ਵੱਖਰੀ ਲੜਾਈ ਉਹਨਾਂ ਦੀ?
ਨਹੀਂ, ਦੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਯੂਨੀਅਨ ਵੀ ਬਣੀ ਹੈ ਇੱਕ ਕਿਸਾਨਾਂ ਦੀ, ਇੱਕੋ ਹੀ ਕਿਸਾਨਾਂ ਦੀ ਯੂਨੀਅਨ ਬਣੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਬਾਕੀ ਜਥੇਬੰਦੀਆਂ ਜਿਹੜੀਆਂ ਨੇ ਉਹ ਤੇ ਅਲੱਗ-ਅਲੱਗ ਕਿਸਾਨਾਂ ਦੇ ਉਹਨਾਂ ਨੇ ਆਪਣੇ ਆਪਣੇ ਚਲੋ ਵੱਖਰੇ ਨਾਂ ਦੇ ਹੇਠ ਉਹਨਾਂ ਦੀਆਂ ਜਥੇਬੰਦੀਆਂ ਚੱਲ ਰਹੀਆਂ ਨੇ। ਸੋ ਇਸ ਕਰਕੇ ਵੇਖੋ, ਜਿਹੜਾ ਮਜ਼ਦੂਰ ਹੈ, ਮੈਂ ਅੱਜ ਵੀ ਪਿੰਡਾਂ 'ਚ ਜਾਂਦਾ ਜਾਂ ਅਸੀਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ ਕਿ ਜਿਹੜੇ ਅੱਜ ਵੀ ਮਜ਼ਦੂਰ ਨੇ ਉਹ ਸਭ ਤੋਂ ਵੱਧ ਜੇ ਹੁਣ ਚਾਹੁੰਦੇ ਨੇ ਤੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੱਤਾ 'ਚ ਲਿਆਉਣੀ ਚਾਹੁੰਦੇ ਆ। ਉਹਦਾ ਕਾਰਨ ਉਹ ਦੱਸਦੇ ਨੇ ਕਿ ਸਾਨੂੰ ਜੇ ਸਾਡੇ ਮਕਾਨਾਂ ਲਈ ਗ੍ਰਾਂਟ ਦਿੱਤੀ ਜਾਂਦੀ ਹੈ ਤੇ ਉਹ ਸੈਂਟਰ ਤੋਂ ਦਿੱਤੀ ਜਾਂਦੀ ਹੈ, ਸਾਨੂੰ ਕਣਕ ਮਿਲਦੀ ਹੈ ਫ੍ਰੀ ਤੇ ਸਾਨੂੰ ਸੈਂਟਰ ਦਿੰਦਾ ਹੈ, ਸਾਡਾ 5 ਲੱਖ ਦਾ ਆਯੁਸ਼ਮਾਨ ਕਾਰਡ ਬਣਦਾ ਤੇ ਸਾਨੂੰ ਸੈਂਟਰ ਦਿੰਦਾ ਹੈ। ਸੋ ਹੋਰ ਵੀ ਇਸ ਤਰ੍ਹਾਂ ਦੀਆਂ ਕਈ ਸਹੂਲਤਾਂ ਨੇ। ਉਹ ਆਂਹਦੇ ਜਦੋਂ ਸਾਨੂੰ ਸੈਂਟਰ ਦੇ ਰਿਹਾ ਤੇ ਫਿਰ ਅਸੀਂ ਜਿਹੜੀ ਹੈ ਸਾਡੀ ਜਿਹੜੀ ਆਪਣੀ ਮਰਜ਼ੀ ਆ, ਅਸੀਂ ਇੱਕ ਆਜ਼ਾਦ ਦੇਸ਼ ਦੇ ਵਾਸੀ ਹਾਂ, ਜੇ ਅਸੀਂ ਵਾਕਿਆ ਆਜ਼ਾਦ ਹਾਂ, ਅਸੀਂ ਫਿਰ ਆਪਣੀ ਮਰਜ਼ੀ ਦੇ ਨਾਲ ਜਿਹੜੀ ਵੋਟ ਹੈ ਉਹ ਬੀਜੇਪੀ ਨੂੰ ਕਰਾਂਗੇ।
ਪਰ ਭਗਵੰਤ ਮਾਨ ਤਾਂ ਇਸ਼ਤਿਹਾਰਾਂ ਦੇ ਵਿੱਚ ਸਾਰੇ ਕੰਮ ਆਪਣੇ ਵੱਲੋਂ ਗਿਣਾਉਂਦੇ ਨੇ, ਦਿਖਾਈ ਦਿੰਦੇ ਨੇ ਹਮੇਸ਼ਾ। ਉਹਨਾਂ ਦੇ ਇਸ਼ਤਿਹਾਰਾਂ ਦੇ ਵਿੱਚ ਲਿਖਿਆ ਹੁੰਦਾ ਜਿਹੜੇ ਵੀ ਆਯੁਸ਼ਮਾਨ ਕਾਰਡ ਹੋ ਗਿਆ, ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਆਪਣੇ ਫ੍ਰੀ ਰਾਸ਼ਨ ਵੰਡ ਦੀ ਗੱਲ ਕਰੀਏ, ਬਿਜਲੀ ਫ੍ਰੀ ਦੀ ਗੱਲ ਕਰੀਏ, ਉਹ ਸਾਰੀ ਆਪਣੇ ਸਟੇਟ ਦੀ ਕਹਿ ਰਹੇ ਨੇ ਕਿ ਸਟੇਟ ਵੱਲੋਂ ਦਿੱਤਾ ਜਾ ਰਿਹਾ।
ਦੇਖੋ, ਜਿਹੜੀ ਫ੍ਰੀ ਬਿਜਲੀ ਹੈ, ਫ੍ਰੀ ਬਿਜਲੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ 1997 ਦੇ ਵਿੱਚ ਬਣੇ ਨੇ ਮੁੱਖ ਮੰਤਰੀ ਪੰਜਾਬ ਦੇ, ਕਿਸਾਨਾਂ ਨੂੰ ਉਹਨਾਂ ਨੇ ਕਿਸਾਨਾਂ ਨੂੰ ਜਿਹੜੀ ਮੋਟਰਾਂ ਦੀ ਬਿਜਲੀ ਉਦੋਂ ਮਾਫ ਕਰ ਦਿੱਤੀ, ਗਰੀਬ ਪਰਿਵਾਰਾਂ ਨੂੰ ਉਹਨਾਂ ਨੇ 200 ਯੂਨਿਟ ਉਦੋਂ ਹੀ ਮਾਫ ਕਰ ਦਿੱਤੇ। ਸੋ ਇਸ ਕਰਕੇ ਇੱਕ ਬਹੁਤ ਵੱਡਾ ਜਿਹੜਾ ਵਰਗ ਆ ਨਾ, ਉਹ ਇਹ ਬਿਜਲੀ ਦੀ ਮੰਗ ਤੇ ਕੋਈ ਬਹੁਤਾ ਖੁਸ਼ ਨਹੀਂ ਆ, ਖਾਸ ਕਰਕੇ ਜਿਹੜਾ ਦਲਿਤ ਭਾਈਚਾਰਾ ਜਾਂ ਮਜ਼ਦੂਰ ਭਾਈਚਾਰਾ, ਉਹ ਆਂਹਦੇ ਕਿ ਬਿਜਲੀ ਦੀ ਕਿਹੜੀ ਕਿਹੜੀ ਸਹੂਲਤ ਇਹ ਸਾਨੂੰ ਪਹਿਲਾਂ ਤੋਂ ਮਿਲੀ ਜਾ ਰਹੀ ਹੈ, ਇਹਦੇ 'ਚ ਇਹਨਾਂ ਦਾ ਕੀ ਰੋਲ ਹੈ, ਇਹਨਾਂ ਨੇ ਸਾਨੂੰ ਕੀ ਵੱਖਰਾ ਦਿੱਤਾ। ਉਹਨਾਂ ਦੇ ਵਿੱਚ ਤੇ ਇਹ ਰੋਸ ਹੈ ਕਿ ਇਹ ਤਾਂ ਸਾਨੂੰ ਕਹਿੰਦੇ ਸੀ ਕਿ 1-1 ਹਜ਼ਾਰ ਰੁਪਈਆ ਅਸੀਂ ਹਰ ਬੀਬੀ ਦੇ ਖਾਤੇ 'ਚ ਪਾਵਾਂਗੇ ਤੇ ਤੁਹਾਡਾ ਜਿਹੜਾ ਪਰਿਵਾਰ ਦਾ, ਤੁਹਾਡੀ ਰਸੋਈ ਦਾ ਖਰਚਾ ਚੱਲੂਗਾ। ਉਹਨਾਂ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਹੈ ਵੀ ਇਹਨਾਂ ਨੇ ਸਾਡੇ ਨਾਲ ਝੂਠ ਮਾਰ ਕੇ ਵੋਟਾਂ ਲੈ ਗਏ ਤੇ ਅੱਜ ਤੱਕ ਸਾਨੂੰ ਹਜ਼ਾਰ ਹਜ਼ਾਰ ਤੇ ਛੱਡੋ, ਕਦੇ 50 ਰੁਪਈਏ ਵੀ ਸਾਡੇ ਖਾਤੇ 'ਚ ਨਹੀਂ ਪਾਏ। ਔਰ ਹੁਣ ਉਹ ਵੇਖੋ, ਲਗਾਤਾਰ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਉਹ ਆਮ ਆਦਮੀ ਪਾਰਟੀ ਤੋਂ ਦੂਰ ਹੁੰਦੇ ਜਾ ਰਹੇ ਆ, ਕਾਂਗਰਸ ਤੋਂ ਦੂਰ ਹੁੰਦੇ ਜਾ ਰਹੇ ਆ ਕਿ ਇਹਨਾਂ ਨੇ ਸਿਰਫ ਤੇ ਸਿਰਫ ਸਾਡੇ ਨਾਲ ਝੂਠ ਬੋਲਿਆ ਤੇ ਅਸੀਂ ਇਹਨਾਂ ਪਾਰਟੀਆਂ ਨੂੰ ਐਰਕਾ ਸਬਕ ਸਿਖਾਉਣਾ।
ਅੱਛਾ, ਜਿਹੜੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਬੀਜੇਪੀ ਦਾ, ਉਹ ਕਿਉਂ ਕੀਤਾ ਜਾ ਰਿਹਾ ਹੈ? ਕੀ ਕਾਰਨ ਨੇ? ਉਹ ਕੌਣ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ?
ਦੇਖੋ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਆਪਣੇ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੀਆਂ ਨੇ ਔਰ ਹਰੇਕ ਦੇਸ਼ ਦੇ ਜਿਹੜੇ ਨਾਗਰਿਕ ਨੇ, ਕੋਈ ਵੀ ਦੇਸ਼ ਦਾ ਨਾਗਰਿਕ ਹੈ, ਉਹਦਾ ਹੱਕ ਵੀ ਹੈ ਕਿ ਉਹ ਆਪਣੀ ਮੰਗ ਲਈ ਲੜਾਈ ਲੜ ਸਕਦਾ, ਉਹ ਸਰਕਾਰ ਨੂੰ ਆਪਣਾ ਵਿਰੋਧ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਕਰਕੇ ਆਪਣਾ ਜਿਹੜਾ ਦੁੱਖ ਤਕਲੀਫ ਦੱਸ ਸਕਦਾ ਤੇ ਉਹਦਾ ਹੱਲ ਕਰਵਾ ਸਕਦਾ। ਸੋ ਜਿਹੜੇ ਕਿਸਾਨ ਲੀਡਰ ਨੇ, ਮੈਂ ਸਮਝਦਾ ਕਿ ਉਹ ਤੇ ਮਤਲਬ ਅੰਦੋਲਨ ਕਰ ਰਹੇ ਨੇ ਜਾਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਨੇ, ਉਹ ਤਾਂ ਬਿਲਕੁਲ ਆਪਣੀ ਸਹੀ ਦਿਸ਼ਾ 'ਚ ਚੱਲ ਰਹੇ ਨੇ। ਜਿਹੜੇ ਥੱਲੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਪਾਰਟੀਆਂ ਦੇ ਵਰਕਰ ਨੇ, ਮੰਨ ਲਓ ਕੋਈ ਕਾਂਗਰਸ ਦੇ ਹੈਗੇ ਨੇ ਵਰਕਰ ਪਾਰਟੀ ਦੇ, ਕੁਝ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਮੁੜ ਕੇ ਕਿਸਾਨ ਜਥੇਬੰਦੀਆਂ ਦਾ ਸਹਾਰਾ ਲੈਂਦੇ ਆ। ਕਿਸਾਨ ਜਥੇਬੰਦੀ ਨੂੰ ਸਗੋਂ ਉਹ ਵਰਤ ਰਹੇ ਆ। ਉਹ ਜਿੱਦਣ ਤੇ ਕੋਈ ਧਰਨਾ ਹੁੰਦਾ ਉਦਣ ਤੇ ਉੱਥੇ ਚੱਲ ਜਾਂਦੇ ਉਹਨਾਂ ਦੇ ਨਾਲ, ਪਰ ਪਿੰਡਾਂ ਦੇ ਵਿੱਚ ਆਣ ਕੇ ਮੁੜ ਕੇ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਫਿਰ ਉਹ ਕਾਂਗਰਸ ਦੇ ਵਰਕਰ ਨੇ। ਮੈਂ ਇੱਥੇ ਕਈ ਜਣੇ ਨੂੰ ਮੈਂ ਖੁਦ ਜਾਣਦਾ ਜਿਹੜੇ ਉਸ ਤਰ੍ਹਾਂ ਦੇ ਆਪਣੇ ਆਪ ਨੂੰ ਕਿਸਾਨਾਂ ਦੇ, ਕਿਸਾਨ ਯੂਨੀਅਨ ਦੇ ਵਰਕਰ ਕਹਿੰਦੇ ਨੇ ਜਾਂ ਉਹ ਜਥੇਬੰਦੀਆਂ ਦੇ ਆਗੂ ਵੀ ਕਹਿੰਦੇ ਨੇ, ਪਰ ਪਿੰਡਾਂ ਦੇ ਵਿੱਚ ਉਹ ਇੱਕ ਖਾਸ ਪਾਰਟੀ, ਮੰਨ ਲਓ ਜਾਂ ਉਹ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਉਹ ਕਾਂਗਰਸ ਦੇ ਵਰਕਰ ਬਣ ਕੇ ਪੂਰਾ ਕੰਮ ਕਰ ਰਹੇ ਨੇ। ਲੋਕਾਂ ਨੂੰ ਜਿਸ ਤਰ੍ਹਾਂ ਚੋਣ ਪ੍ਰਣਾਲੀ ਰਾਹੀਂ ਦੂਜੇ ਆਮ ਬੰਦੇ ਜਾਂ ਪਾਰਟੀਆਂ ਦੇ ਵਰਕਰ ਜਿਸ ਤਰ੍ਹਾਂ ਕਹਿੰਦੇ ਨੇ ਕਿ ਇਹਨੂੰ ਵੋਟ ਪਾਓ, ਇਹਨੂੰ ਵੋਟ ਪਾਓ, ਮੈਂ ਉਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਵੇਖਿਆ। ਮੈਂ ਉਹਨਾਂ ਨੂੰ ਇੱਥੋਂ ਦੇ ਜਿਹੜੇ ਲੋਕਲ ਲੀਡਰ ਨੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਇਕੱਠ ਕਰਦੇ ਉਹਨਾਂ ਨਾਲ ਸਟੇਜਾਂ ਤੇ ਖੁਦ ਵੇਖਿਆ। ਸੋ ਇਹ ਜਿਹੜੀ ਬੜੀ ਮਾੜੀ ਗੱਲ ਆ ਕਿ ਆਪਾਂ ਕਿਸਾਨ ਜਥੇਬੰਦੀਆਂ ਨੂੰ ਵਰਤਦੇ ਹਾਂ ਔਰ ਉਹਨਾਂ ਦਾ ਨਾਂ ਲੈ ਕੇ ਤੇ ਅਸੀਂ ਪਾਰਟੀਆਂ ਦੇ ਵਿੱਚ ਕੰਮ ਕਰਦੇ ਹਾਂ ਤੇ ਦੂਜੀ ਪਾਰਟੀ ਦੀ ਸ਼ਾਖ ਨੂੰ ਖਰਾਬ ਕਰਨਾ ਚਾਹੁੰਦੇ ਹਾਂ।
ਲੱਗਦਾ ਹੈ ਕਿ ਜਿਹੜੀ ਕਿਸਾਨ ਧਰਨੇ ਲਾ ਰਹੇ ਨੇ, ਉਹਨਾਂ ਦੇ ਵਿੱਚ ਮਜ਼ਦੂਰਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਮਜ਼ਦੂਰਾਂ ਦਾ ਵੀ ਸਾਥ ਜਿਹੜਾ ਹੈ ਕਿਸਾਨਾਂ ਨੂੰ ਬਹੁਤ ਵੱਡਾ ਹੈ, ਕਿਉਂਕਿ ਇਹ ਜਿੰਨੀ ਜਿਹੜੀ ਸਟਰੈਂਥ ਆ ਮਜ਼ਦੂਰਾਂ ਦੀ ਹੈ ਆਪਣੇ ਭਾਈਚਾਰੇ ਦੀ, ਮਜ਼ਦੂਰ ਭਾਈਚਾਰੇ ਦੀ ਹੈ, ਉਹ ਤੋਂ ਕਿਤੇ ਘੱਟ ਸਟਰੈਂਥ ਜਿਹੜੀ ਕਿਸਾਨਾਂ ਦੀ ਮੰਨੀ ਜਾਂਦੀ।
ਦੇਖੋ, ਮਜ਼ਦੂਰਾਂ ਦੀ ਇੱਕੋ ਇੱਕ ਮੰਗ ਜਿਹੜੀ ਉਹਨਾਂ ਨੇ ਵਿੱਚ ਪਾਈ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਿ 700 ਰੁਪਈਆ ਨਰੇਗਾ ਦੀ ਦਿਹਾੜੀ ਹੋਣੀ ਚਾਹੀਦੀ ਹੈ ਤੇ ਜਾਂ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਜਿੱਥੋਂ ਤੱਕ ਕਰਜ਼ੇ ਦੀ ਗੱਲ ਹੈ, ਵੇਖੋ ਗਰੀਬ ਨੂੰ ਕਰਜ਼ਾ ਦਿੰਦਾ ਹੀ ਕੋਈ ਨਹੀਂ, ਨਾ ਤੇ ਕੋਈ ਉਹਨੂੰ ਬੈਂਕ ਕਰਜ਼ਾ ਦਿੰਦਾ, ਨਾ ਉਹਨੂੰ ਕੋਈ ਸੁਸਾਇਟੀ ਕਰਜ਼ਾ ਦਿੰਦੀ ਹੈ, ਕਿਉਂਕਿ ਕਰਜ਼ਾ ਲੈਣ ਲਈ ਬੈਂਕ ਨੂੰ ਕੁਝ ਨਾ ਕੁਝ ਰੱਖਣਾ ਪੈਂਦਾ ਕਿ ਆਪਾਂ ਗਿਰਵੀ ਰੱਖਦੇ। ਮੰਨ ਲਓ ਜੇ ਕੋਈ ਕਿਸਾਨ ਆ ਤੇ ਉਹ ਤੇ ਆਪਣੀ ਜ਼ਮੀਨ ਦੇ ਨੰਬਰ ਦਿੰਦਾ, ਕੋਈ ਆਪਣੀ ਜਮ੍ਹਾਂਬੰਦੀ ਦਿੰਦਾ, ਉਹਦੀ ਜ਼ਮੀਨ ਪਲੈਜ ਕੀਤੀ ਜਾਂਦੀ ਆ, ਜਾਂ ਜੇ ਕੋਈ ਮੁਲਾਜ਼ਮ ਹੈ ਤੇ ਉਹਦੇ ਕੋਲ ਕੋਈ ਚੈੱਕ ਲਿਆ ਜਾਂਦੇ ਆ, ਉਹਦੇ ਕੋਈ ਮਹਿਕਮੇ ਦੀ ਅਥਾਰਟੀ ਉਹਦੇ ਕੋਲੋਂ ਕੋਈ ਲਿਖਵਾਇਆ ਜਾਂਦਾ ਗਰੰਟੀ। ਤੇ ਜਿਹੜਾ ਗਰੀਬ ਹੈ ਉਹਨੂੰ ਤੇ ਬੈਂਕ ਕਰਜ਼ਾ ਨਹੀਂ ਦਿੰਦਾ, ਉਹਨਾਂ ਦੇ ਸਿਰ ਤੇ ਕਰਜ਼ਾ ਹੈ ਹੀ ਕਿੰਨਾ ਕੁ। ਸੋ ਇਸ ਕਰਕੇ ਉਹਨਾਂ ਦੀ ਮੈਂ ਤਾਂ ਸਮਝਦਾ ਇੱਕ ਮੰਗ ਹੈ ਜਿਹੜੀ ਇਹਨਾਂ ਨੇ ਲਿਖੀ ਹੈ ਵਿੱਚ ਕਿ 700 ਰੁਪਈਆ ਨਰੇਗਾ ਦੀ ਦਿਹਾੜੀ ਕੀਤੀ ਜਾਵੇ। ਪਰ ਮੇਰੀ ਬੇਨਤੀ ਇਹ ਆ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਕਿ ਨਰੇਗਾ ਦੀ ਦਿਹਾੜੀ 700 ਚਲੋ ਹੋ ਜੇ, ਪਰ ਜਦੋਂ ਇਹ ਵਿਚਾਰੇ ਪਿੰਡਾਂ ਦੇ ਵਿੱਚ ਨਰੇਗਾ 'ਚ ਕੰਮ ਕਰਦੇ ਉਦੋਂ ਵੀ ਇਹਨਾਂ ਦਾ ਸਾਥ ਦਿਆ ਕਰੋ। ਇਹਨਾਂ ਦੇ ਪੈਸੇ ਨਰੇਗਾ ਦੇ ਕੌਣ ਖਾਂਦਾ ਇਹ ਵੀ ਹਿਸਾਬ ਰੱਖਿਆ ਕਰੋ। ਇਹਨਾਂ ਨੂੰ ਤੇ ਵਿਚਾਰਿਆਂ ਨੂੰ 60-60 ਸਾਲ ਦੀਆਂ ਮੈਂ ਔਰਤਾਂ ਵੇਖੀਆਂ, 65-65 ਸਾਲ ਦੀਆਂ ਵਿਚਾਰੀਆਂ ਜਦੋਂ ਕੰਮ ਕਰਦੀਆਂ ਇਹੋ ਜਿਹੀ ਗਰਮੀ 'ਚ, ਤੇ ਨਰੇਗਾ ਦੇ ਵਿੱਚ ਦੋ ਦੋ ਮਾਸਟਰ ਰੋਲ ਰੱਖੇ ਆ ਤੇ ਦੋ ਦੋਹਰੇ ਦੋਹਰੇ ਮਾਸਟਰ ਰੋਲ ਦੇ ਵਿੱਚ ਪਤਾ ਨਹੀਂ ਉਹ ਕਿਹੜੇ ਲੋਕ ਆ ਜਿਨ੍ਹਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਚੱਲ ਜਾਂਦੇ ਆ। ਅੱਜ ਤੱਕ ਕਿੰਨੇ ਆ ਲੋਕਾਂ ਦੇ ਨਰੇਗਾ 'ਚ ਜੌਬ ਕਾਰਡ ਬਣੇ ਆ, ਇਹ ਮੈਨੂੰ ਦੱਸ ਦੇਣ ਕਿ ਅਸੀਂ ਕਿਸਾਨਾਂ ਨੇ ਲੜਾਈ ਲੜ ਕੇ, ਕਿਸਾਨਾਂ ਨੇ ਮਜ਼ਦੂਰਾਂ ਲਈ ਲੜਾਈ ਲੜ ਕੇ ਤੇ ਉਹਨਾਂ ਦੇ ਜੌਬ ਕਾਰਡ ਬਣਾ ਕੇ ਦਿੱਤੇ ਆ, ਜਿਹਦੇ ਨਾਲ ਉਹਨਾਂ ਨੂੰ 100 ਦਿਨ ਦੇ ਜਿਹੜੇ ਰੁਜ਼ਗਾਰ ਦੀ ਗਰੰਟੀ ਆ, ਜਿਹੜਾ ਨਰੇਗਾ ਐਕਟ ਦਿੰਦਾ ਕਿ ਕੰਮ ਮਿਲੇ ਜਾਂ ਨਾ ਮਿਲੇ, ਨਰੇਗਾ ਦੇ ਵਿੱਚ 100 ਦਿਨ ਦੇ ਉਹਨਾਂ ਨੂੰ ਪੈਸੇ ਮਿਲਣੇ ਹੀ ਮਿਲਣੇ ਨੇ। ਸੋ ਉਹ ਮੈਂ ਕਿਸੇ ਪਿੰਡ ਦੇ ਵਿੱਚ ਨਹੀਂ ਇੱਦਾਂ ਵੇਖਿਆ ਕਿ ਉਹਨਾਂ ਦੇ ਕੋਈ ਜੌਬ ਕਾਰਡ ਬਣੇ ਆ, ਉਹਨਾਂ ਨੂੰ ਮਤਲਬ 100 ਦਿਨ ਦੇ ਰੁਜ਼ਗਾਰ ਦੇ ਪੈਸੇ ਹਰ ਸਾਲ ਮਿਲ ਰਹੇ। ਸੋ ਇਹਦੇ ਵੱਲ ਵੀ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਆ। ਜੇ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ, ਉਹਨਾਂ ਦਾ ਨਾਂ ਵਰਤਿਆ ਜਾ ਰਿਹਾ ਵੀ ਇਹ ਮਜ਼ਦੂਰ ਤੇ ਕਿਸਾਨ ਇਕੱਠੇ ਆ, ਤੇ ਫਿਰ ਮੈਂ ਸਮਝਦਾ ਉਹਨਾਂ ਦੀਆਂ ਜਿੱਥੇ ਉਹਨਾਂ ਦੀ ਲੁੱਟ ਹੁੰਦੀ ਆ ਉੱਥੇ ਵੀ ਉਹਨਾਂ ਨੂੰ ਪੂਰਾ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਮਜ਼ਦੂਰਾਂ ਨੂੰ ਉਦੋਂ ਅੱਖੋਂ ਪਰੋਖੇ ਕਰ ਦਿੰਦੇ ਨੇ ਜਦੋਂ ਉਹਨਾਂ ਦੀ
ਬਿਲਕੁਲ ਜੀ, ਬਿਲਕੁਲ। ਜਦੋਂ ਕਿਤੇ ਉਹਨਾਂ ਦੀ ਮੰਗ ਆਉਂਦੀ ਆ, ਖਾਸ ਕਰਕੇ ਪਿੰਡਾਂ ਦੇ ਵਿੱਚ ਜਦੋਂ ਵਾਪਸ ਆ ਜਾਂਦੇ ਆ, ਫਿਰ ਜਦੋਂ ਕਦੇ ਉਹਨਾਂ ਨਾਲ ਧੱਕਾ ਹੁੰਦਾ, ਫਿਰ ਉਹ ਨਾਲ ਨਹੀਂ ਖਲੋਂਦੇ ਉਹਨਾਂ ਦੇ।
ਤੇ ਕੀ ਮਜ਼ਦੂਰ ਆਪਣੇ ਬਲਬੂਤੇ ਤੇ ਕੋਈ ਲੜਾਈ ਨਹੀਂ ਲੜ ਸਕਦੇ? ਉਹਨਾਂ ਨੂੰ ਕਿਸਾਨਾਂ ਦਾ ਹਮੇਸ਼ਾ ਸਹਾਰਾ ਲੈਣਾ ਹੀ ਪੈਂਦਾ ਹੈ?
ਬਿਲਕੁਲ ਗਲਤ ਗੱਲ ਹੈ ਜੀ, ਮੈਂ ਇਹਦੇ ਨਾਲ ਸਹਿਮਤ ਨਹੀਂ। ਦੁਨੀਆ ਦੇ ਵਿੱਚ ਅੱਜ ਤੱਕ ਜਿੰਨੀਆਂ ਲੜਾਈਆਂ ਮਜ਼ਦੂਰਾਂ ਨੇ ਲੜੀਆਂ, ਜਦੋਂ ਅਸਲ ਦੇ ਵਿੱਚ ਮਜ਼ਦੂਰ ਲੜਿਆ, ਸੰਗਠਿਤ ਹੋ ਕੇ ਜੇ ਲੜੇ, ਤੇ ਮੈਂ ਸਮਝਦਾ ਵੀ ਇਹ ਦੁਨੀਆ ਨੂੰ ਜਿੱਤ ਸਕਦਾ, ਕਿਉਂਕਿ ਕਹਿੰਦੇ ਜਿਨ੍ਹਾਂ ਦੇ ਕੋਲ ਗਵਾਉਣ ਨੂੰ ਕੁਝ ਨਹੀਂ ਹੁੰਦਾ, ਉਹ ਦੁਨੀਆ ਜਿੱਤ ਜਾਂਦੇ ਆ। ਸੋ ਮਜ਼ਦੂਰ ਵਰਗ ਜਿਹੜਾ ਇੰਨੀ ਵੇਖੋ, ਮੰਨ ਲਓ ਅੱਜ 44 ਡਿਗਰੀ ਟੈਂਪਰੇਚਰ ਆ, ਜਿਹੜਾ ਇੰਨੀ ਧੁੱਪ ਦੇ ਵਿੱਚ ਕੰਮ ਕਰਦਾ, ਇੰਨੀ ਠੰਡ ਦੇ ਵਿੱਚ ਕੰਮ ਕਰਦਾ, ਜ਼ਿੰਦਗੀ ਦੇ ਵਿੱਚ ਕਿੰਨੀਆਂ ਉਹਨਾਂ ਨੂੰ ਤੰਗੀਆਂ ਤੁਰਸ਼ੀਆਂ ਆਉਂਦੀਆਂ, ਕਿੰਨੇ ਉਹ ਔਖੇ ਹਾਲਾਤਾਂ 'ਚ ਜੀਵਨ ਬਤੀਤ ਕਰਦੇ ਆ। ਮੈਂ ਸਮਝਦਾ ਉਹ ਬੰਦੇ, ਉਹਨਾਂ ਨਾਲੋਂ ਵੱਡਾ ਸੰਘਰਸ਼ ਨਾ ਕੋਈ ਲੜ ਸਕਦਾ। ਬਸ ਗੱਲ ਤੇ ਇਹ ਆ ਵੀ ਉਹਨਾਂ ਨੂੰ ਸਮਝ ਦੀ ਲੋੜ ਹੈ, ਸਮਝਣ ਦੀ ਕਿ ਸਾਨੂੰ ਜਿਹੜਾ ਆ ਕੋਈ ਦੂਜੀ ਧਿਰ ਨਾਲ ਵਰਤ ਨਾ ਜਾਵੇ ਤੇ ਜਾਂ ਅਸੀਂ ਮਤਲਬ ਸਾਡਾ ਕੋਈ ਮਿਸਯੂਜ਼ ਨਾ ਕਰ ਜਾਵੇ।
ਆਮ ਗੱਲ ਸੁਣਨ ਨੂੰ ਮਿਲਦੀ ਹੈ ਕਿ ਜਿਹੜੇ ਲੋਕ ਦੂਜੀਆਂ ਪਾਰਟੀਆਂ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ, ਉਹ ਜਾਂ ਤਾਂ ਸਿਕਿਉਰਿਟੀ ਲੈਣ ਲਈ ਹੈ ਤੇ ਜਾਂ ਆਪਣੀ ਕੀਤੇ ਕਰਪਸ਼ਨ ਤੋਂ ਬਚਣ ਦੇ ਵਾਸਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੁਸੀਂ ਕਿਹੜੀ ਵਜ੍ਹਾ ਨਾਲ ਸ਼ਾਮਲ ਹੋਏ? ਤੁਸੀਂ ਇਸੇ ਵਜ੍ਹਾ ਨਾਲ ਇਹ ਕੋਈ ਸਿਕਿਉਰਿਟੀ ਲੈਣੀ ਜਾਂ ਟਿਕਟ ਲੈਣੀ ਜਾਂ ਕੋਈ ਗੱਲਬਾਤ ਹੋਰ ਸੀਗੀ?
ਵੇਖੋ, ਸਿਕਿਉਰਿਟੀ ਤੇ ਮੈਂ ਉਦੋਂ ਵੀ ਨਹੀਂ ਲਈ ਜਦੋਂ ਮੈਂ 2017 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਸੀ। ਮੈਂ ਜਦੋਂ ਪੇਪਰ ਫਾਈਲ ਕੀਤੇ ਸੀ ਤੇ ਮੈਨੂੰ ਐਸਡੀਐਮ ਸਾਹਿਬ ਕਹਿੰਦੇ ਵੀ ਨਹੀਂ, ਵੀ ਤੁਹਾਨੂੰ ਸਿਕਿਉਰਿਟੀ ਲੈਣੀ ਚਾਹੀਦੀ ਆ। ਮੈਂ ਕਿਹਾ, ਉਦੋਂ ਅਸੀਂ ਕਿਹਾ ਵੀ ਨਹੀਂ, ਬਿਲਕੁਲ, ਤੇ ਔਰ ਬਿਨਾਂ ਸਿਕਿਉਰਿਟੀ ਤੋਂ ਅਸੀਂ ਚੋਣ ਲੜੀ ਹੈ। ਅੱਜ ਤੱਕ ਉੱਦਾਂ ਹੀ ਤੁਰੇ ਫਿਰਦੇ ਇਕੱਲੇ ਹੀ। ਵੇਖੋ, ਜਦੋਂ ਅਸੀਂ ਕੋਈ ਕੰਮ ਮਾੜਾ ਨਹੀਂ ਕਰ ਰਹੇ, ਅਸੀਂ ਕਿਸੇ ਨੂੰ ਕੋਈ ਗਲਤ ਨਹੀਂ ਬੋਲ ਰਹੇ, ਅਸੀਂ ਕਿਸੇ ਦੀ ਕੋਈ ਲੁੱਟ ਨਹੀਂ ਕਰ ਰਹੇ, ਤਾਂ ਮੈਂ ਨਹੀਂ ਸਮਝਦਾ ਵੀ ਕੋਈ ਜਿਹੜਾ ਸਾਡੇ ਦਾ ਕੋਈ ਨੁਕਸਾਨ ਜਾਣ ਬੁੱਝ ਕੇ ਕਰੂਗਾ, ਕਿਉਂਕਿ ਅਸੀਂ ਕਹਿੰਦੇ ਆ ਵੀ ਜੀਓ ਤੇ ਜੀਣ ਦਿਓ, ਨਾ ਹੀ ਕਿਸੇ ਦਾ ਮਾੜਾ ਕਰਦੇ ਆ, ਨਾ ਸੋਚਦੇ ਆ। ਸੋ ਮੈਂ ਇਹ ਤਾਂ ਹੀ ਕਹਿੰਦਾ ਕਿ ਜੇ ਅਸੀਂ ਕਿਸੇ ਦਾ ਮਾੜਾ ਨਹੀਂ ਕਰਾਂਗੇ, ਕੋਈ ਵੀ ਤੁਹਾਡਾ ਮਾੜਾ ਨਹੀਂ ਕਰੂਗਾ। ਤੇ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਲੀਡਰ ਆ ਉਹ ਭਾਜਪਾ 'ਚ ਆ ਰਹੇ ਆ, ਉਹ ਕਿਸੇ ਨੇ ਕਰਪਸ਼ਨ ਕੀਤੀ ਆ ਜਾਂ ਕੋਈ ਹੋਰ ਉਹਦਾ ਕੋਈ ਲੂਪ ਹੋਲ ਆ। ਸੋ ਮੈਂ ਤੇ ਸਮਝਦਾ ਵੀ ਉਹ 1-2% ਲੋਕ ਇਦਾਂ ਦੇ ਹੋ ਸਕਦੇ ਆ। ਬਹੁਤੇ ਜਿਹੜੇ ਲੀਡਰ ਆ, ਬਹੁਤੇ ਜਿਹੜੇ ਆਗੂ ਆ, ਉਹਨਾਂ ਨੇ ਆਪਣਾ ਭਵਿੱਖ ਉਹਨਾਂ ਨੂੰ ਸਾਫ਼ ਦਿਖ ਰਿਹਾ ਕਿ ਬੀਜੇਪੀ ਜਿਹੜੀ ਹੈ ਜੇ ਦੇਸ਼ ਨੂੰ ਬਚਾ ਸਕਦੀ ਜਾਂ ਪੰਜਾਬ ਨੂੰ ਬਚਾ ਸਕਦੀ ਤੇ ਉਹ ਭਾਰਤੀ ਜਨਤਾ ਪਾਰਟੀ ਆ। ਅੱਜ ਦੇਸ਼ ਨੂੰ ਜਿੱਥੇ ਲੈ ਕੇ ਗਈ ਆ ਵਿਕਾਸ ਦੇ ਰਸਤੇ ਤੇ, ਟੈਕਨੋਲੋਜੀ ਦੇ ਖੇਤਰ 'ਚ, ਤੇ ਉਹ ਭਾਰਤੀ ਜਨਤਾ ਪਾਰਟੀ ਲੈ ਕੇ ਗਈ ਆ। ਜਿੰਨਾ ਅੰਗਰੇਜ਼ਾਂ ਨੇ ਸਾਡੇ ਤੋਂ ਰਾਜ ਕੀਤਾ, ਵੇਖੋ ਅੱਜ ਉਹ ਸਾਡੇ ਤੋਂ ਥੱਲੇ ਨੇ ਤੇ ਅਸੀਂ ਉਹਨਾਂ ਤੋਂ ਉੱਤੇ ਆ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇੱਕ ਉਹਨੂੰ ਲੋਕਾਂ ਦਾ ਜਿਹੜਾ ਪੂਰਾ ਪੂਰਾ ਸਮਰਥਨ ਹੈ ਪੂਰੇ ਦੇਸ਼ ਦੇ ਲੋਕਾਂ ਦਾ, ਲੋਕ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਨੇ ਔਰ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤੇ ਉਹ ਭਾਰਤੀ ਜਨਤਾ ਪਾਰਟੀ ਬਚਾ ਸਕਦੀ ਹੈ। ਹੋਰ ਕਿਸੇ ਪਾਰਟੀ ਦੇ ਵਿੱਚ ਕੋਈ ਦਮ ਨਹੀਂ ਆ, ਕਿਉਂਕਿ ਜਦੋਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਪੰਜਾਬ ਦੇ ਵਿੱਚ ਅਸੀਂ ਦੂਜੀ ਪਾਰਟੀ ਦੀ ਸਰਕਾਰ ਬਣਾ ਦਿੰਦੇ ਆ। ਉਹ ਸਰਕਾਰ ਕੰਮ ਕਰਨ ਦੀ ਬਜਾਏ ਸਿਰਫ ਇੱਕੋ ਹੀ ਬਹਾਨਾ ਲਾਈ ਜਾਂਦੀ 5 ਸਾਲ ਕਿ ਨਹੀਂ ਜੀ, ਸੈਂਟਰ ਧੱਕਾ ਕਰ ਰਿਹਾ, ਸੈਂਟਰ ਸਾਨੂੰ ਪੈਸੇ ਨਹੀਂ ਦੇ ਰਿਹਾ, ਸੈਂਟਰ ਸਾਨੂੰ ਗ੍ਰਾਂਟ ਨਹੀਂ ਦਿੰਦਾ, ਸੈਂਟਰ ਨੇ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਲਿਆ। ਤੇ ਮੈਂ ਸਮਝਦਾ ਫਿਰ ਕਿਉਂ ਨਾ ਆਪਾਂ ਉਹੀ ਸਰਕਾਰ ਬਣਾਈਏ ਜਿਹੜੀ ਸੈਂਟਰ ਦੇ ਵਿੱਚ ਵੀ ਹੋਵੇ ਤੇ ਜਿਹੜੀ ਪੰਜਾਬ ਦੇ ਵਿੱਚ ਵੀ ਹੋਵੇ, ਤੇ ਮੁੜ ਕੇ ਬਹਾਨੇਬਾਜ਼ੀ ਨਾ ਚੱਲੇ ਕਿ ਸਾਨੂੰ ਵਿਕਾਸ ਲਈ ਪੈਸੇ ਨਹੀਂ ਮਿਲ ਰਹੇ, ਸਾਨੂੰ ਡਿਵੈਲਪਮੈਂਟ ਲਈ ਪੈਸੇ ਨਹੀਂ ਮਿਲ ਰਹੇ, ਸਾਨੂੰ ਨੌਕਰੀਆਂ ਦੇਣ ਲਈ ਪੈਸਾ ਨਹੀਂ ਮਿਲ ਰਿਹਾ, ਸਾਨੂੰ ਲੋਕਾਂ ਲਈ ਹੋਰ ਸਿਹਤ ਸਹੂਲਤਾਂ ਜਾਂ ਹੈਲਥ ਦੀਆਂ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਦੇਣ ਲਈ ਪੈਸੇ ਨਹੀਂ ਦਿੱਤੇ ਜਾ ਰਹੇ। ਫਿਰ ਜੇ ਲੀਡਰ ਬਹਾਨੇਬਾਜ਼ੀ ਕਰਨ ਤਾਂ ਫਿਰ ਮੈਂ ਸਮਝਦਾ ਵੀ ਇਹ ਲੀਡਰ ਜਿਹੜੇ ਪੂਰੀ ਸਜ਼ਾ ਦੇ ਹੱਕਦਾਰ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਜਹਾਂਗੀਰ ਸਾਹਿਬ, ਜਿਨ੍ਹਾਂ ਨੇ ਚੋਣ ਵੀ ਲੜੀ ਆ ਅਟਾਰੀ ਹਲਕੇ ਤੋਂ ਤੇ ਹੁਣ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਬੀਜੇਪੀ ਦੀਆਂ ਹੀ ਜਿਹੜੇ ਨੇ ਉਹ ਗੁਣਗਾਨ ਵੀ ਕੀਤੇ ਜਾ ਰਹੇ ਨੇ ਤੇ ਅੱਛਾਈਆਂ ਵੀ ਦੱਸੀਆਂ ਜਾ ਰਹੀਆਂ ਨੇ। ਫਿਲਹਾਲ ਫਾਰਮਰ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਬਾਰੇ ਵੀ ਉਹਨਾਂ ਨੇ ਬਹੁਤ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, Amritsar.